ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਮੈਂ ਗੁਰਵਿੰਦਰ ਸਿੰਘ ਬਾਜਵਾ। ਅੱਜ ਉਨੱਤੀ ਨਵੰਬਰ ਦੋ ਹਜ਼ਾਰ ਪੱਚੀ ਪਿੰਡ ਨਬੀਨਗਰ ਵਿਖੇ ਅਸੀਂ ਮੌਜੂਦ ਹਾਂ। ਜਿੱਦਾਂ ਕਿ ਤੁਸੀਂ ਸਾਰੇ ਜਾਣਦੇ ਜੇ, ਸਾਡਾ ਜਿਹੜਾ ਗਰੁੱਪ ਹੈ ਯੰਗ ਇਨੋਵੇਟਿਵ ਫਾਰਮਰ ਗਰੁੱਪ, ਪਿਛਲੇ ਨੱਬੇ ਦਿਨਾਂ ਤੋਂ ਇਸ ਇਲਾਕੇ ਦੇ ਪੰਜ ਪਿੰਡਾਂ ਦੇ ਵਿੱਚ ਪਹਿਲਾਂ ਰਾਹਤ ਕਾਰਵਾਈਆਂ ਤੇ ਬਾਅਦ ਵਿੱਚ ਕਣਕ ਬਿਜਾਈ ਦੀ ਕਾਰਵਾਈ 'ਚ ਲੱਗੇ ਹਾਂ, ਜਿਹੜੀ ਕੋਈ ਪੰਦਰਾਂ ਸੌ ਸੱਠ ਏਕੜ ਤੋਂ ਉੱਤੇ ਕਣਕ ਜਿਹੜੀ ਆ ਉਹ ਅਸੀਂ ਬੀਜ ਚੁੱਕੇ ਹਾਂ। ਹੁਣ ਉਹਦੇ ਤੋਂ ਬਾਅਦ ਯੂਰੀਆ ਦੀ ਵੰਡ ਜਾਰੀ ਆ। ਨਾਲ ਦੀ ਨਾਲ ਇਹਨਾਂ ਪਿੰਡਾਂ ਦੇ ਵਿੱਚ ਜੋ ਅਸੀਂ ਬੇਨਤੀ Roundglass Foundation ਨੂੰ ਵੀ ਕੀਤੀ ਸੀ ਤੇ ਜੋ ਬੇਨਤੀ ਅਸੀਂ ਉਹਨਾਂ ਦਾਨੀ ਸੰਸਥਾਵਾਂ ਤੇ ਸੱਜਣਾਂ ਨੂੰ ਵੀ ਕੀਤੀ ਸੀ ਜਿਨ੍ਹਾਂ ਨੇ ਇਸ ਮਿਸ਼ਨ ਦੇ ਵਿੱਚ ਸਾਡਾ ਰੱਜ ਕੇ ਸਹਿਯੋਗ ਕੀਤਾ ਵੀ ਹੁਣ ਅਗਲੀ ਗੱਲ ਕਿਵੇਂ ਹੋਵੇ, ਉਸੇ ਸੰਦਰਭ ਦੇ ਵਿੱਚ ਅੱਜ ਇੱਕ ਅ, ਹੋਰ ਨਵੀਂ ਪਹਿਲ ਹੋਈ ਆ। ਜਿੱਦਾਂ ਤੁਸੀਂ ਦੇਖਿਆ ਕਿ ਅਸੀਂ ਖੇਤੀ ਦੇ ਵਿੱਚ ਨਵੀਆਂ-ਨਵੀਆਂ ਪਹਿਲਾਂ ਕੀਤੀਆਂ ਆ, ਇੱਕ ਤਾਂ ਕਿ ਇਸ ਇਲਾਕੇ ਦੇ ਵਿੱਚ ਥੋੜਾ ਖੇਤੀ ਗਿਆਨ ਛੱਡ ਦਈਏ। ਅੱਜ ਸਾਡੇ ਵਿੱਚ ਮੋਹਾਲੀ ਤੋਂ Mein Panjabi ਸੰਸਥਾ ਵੱਲੋਂ ਸਾਡੇ ਬੜੇ ਸਤਿਕਾਰਯੋਗ ਸਰਦਾਰ ਵਿਕਰਮ ਸਿੰਘ ਬਾਜਵਾ, ਇਹ ਰਿਟਾਇਰ ਜੀਐਮ ਆਰਬੀਆਈ ਤੇ ਪੈਰਾ ਐਸਐਫ ਤੋਂ ਮੇਜਰ ਵੀ ਰਿਟਾਇਰ ਨੇ ਸ਼ਾਰਟ ਸਰਵਿਸ, ਉਹਨਾਂ ਦੇ ਨਾਲ ਸਾਡੇ ਬੜੇ ਸਤਿਕਾਰਯੋਗ ਸਰਦਾਰ ਅਮਰਜੀਤ ਸਿੰਘ ਵਾਲੀਆ, IT expert, ਇਹ ਸਵੇਰ ਤੋਂ ਚੱਲ ਕੇ ਚੰਡੀਗੜ੍ਹ ਤੋਂ ਸਾਡੇ ਕੋਲ ਪਹੁੰਚੇ ਆ। ਇਹ ਜਿਹੜੀ ਪ੍ਰਕਿਰਿਆ ਸੀ, ਇਹਨਾਂ ਨੇ ਜਿਹੜੀ ਇੱਕ ਜ਼ਿੰਮੇਵਾਰੀ ਸਾਡੇ ਤੇ ਲਾਈ ਸੀ ਨੈਤਿਕ ਤੌਰ ਤੇ ਵੀ ਤੁਸੀਂ ਇਹਨਾਂ ਪੰਜਾਂ ਪਿੰਡਾਂ ਦੇ ਵਿੱਚ ਬੱਚਿਆਂ ਨੂੰ ਮਾਰਕ ਕਰੋ ਜਿਹੜੇ ਵਾਕਿਆ ਹੀ ਪੜ੍ਹਾਈ ਦੇ ਵਿੱਚ ਜਾਂ ਜਿਨ੍ਹਾਂ ਨੂੰ ਗਾਈਡੈਂਸ ਦੀ ਲੋੜ ਆ ਕੈਰੀਅਰ ਦੇ ਵਿੱਚ, ਜਿਨ੍ਹਾਂ ਨੂੰ ਇਹ ਨਹੀਂ ਪਤਾ ਵੀ ਕਿਹੜੇ ਸਮੇਂ ਕੀ ਕਰਨਾ ਚਾਹੀਦਾ ਆ, ਤੇ ਅਸੀਂ ਉਹਨਾਂ ਦੀ ਮਦਦ ਕਰਾਂਗੇ ਸੰਸਥਾ ਵੱਲੋਂ। ਇਹ ਸਾਰੇ ਪੈਨਸ਼ਨਰ ਲੋਕ ਨੇ, ਬਹੁਤ ਪੜ੍ਹੇ ਲਿਖੇ ਬੁੱਧੀਜੀਵੀ ਲੋਕ ਨੇ। ਉਹ ਜਿਹੜੀ ਡਿਊਟੀ ਲਗਾਈ ਗਈ ਸੀ, ਸਾਡੇ ਖਜ਼ਾਨਚੀ ਸਰਦਾਰ ਪ੍ਰਵਿੰਦਰ ਸਿੰਘ ਨੇ ਇਹਨਾਂ ਪੰਜਾਂ ਪਿੰਡਾਂ ਦਾ ਸਰਵੇ ਕਰਕੇ ਜਿਹੜੇ ਲੋੜਵੰਦ ਬੱਚਿਆਂ ਤੱਕ ਪਹੁੰਚ ਕੀਤੀ ਸੀ। ਉਹਨਾਂ ਵਿੱਚੋਂ ਆ ਜਿਹੜੇ ਸਾਡੇ ਬੜੇ ਪੜ੍ਹਨ ਵਾਲੇ ਵੀ ਜਿਹੜੇ ਬੱਚੇ ਆ, ਜਿਨ੍ਹਾਂ ਨੇ ਅਜੇ ਗਾਂਹ ਨਵੀਆਂ-ਨਵੀਆਂ ਪੜ੍ਹਾਈਆਂ ਕਰਨੀਆਂ, ਉਹਨਾਂ ਨਾਲ ਇਹਨਾਂ ਨੇ ਅੱਜ ਫੇਸ ਟੂ ਫੇਸ ਗੱਲਬਾਤ ਕੀਤੀ, ਇਹਨਾਂ ਦੀਆਂ ਲੋੜਾਂ ਬਾਰੇ ਜਾਣਿਆ, ਆਪਣੇ ਉਦੇਸ਼ ਬਾਰੇ ਦੱਸਿਆ ਤੇ ਉਹ ਕੀ ਇਹਨਾਂ ਲਈ ਕਰ ਸਕਦੇ ਆ ਉਹ ਵੀ ਸਮਝਾਇਆ। ਗੱਲ ਇੱਥੇ ਬਹੁਤੀ ਨਗਦ ਪੈਸਿਆਂ ਵਾਲੀ ਗੱਲ ਕੋਈ ਹੈ ਨਹੀਂ, ਕਿਉਂਕਿ ਸਭ ਤੋਂ ਵੱਡੀ ਚੀਜ਼ ਹੁੰਦੀ ਆ ਪ੍ਰੋਪਰ ਗਾਈਡੈਂਸ ਤੇ ਉਹ ਉਸ ਰਸਤੇ ਚੱਲਣ ਲਈ ਸਾਧਨ ਮੁਹੱਈਆ ਕਰਾਉਣੇ। ਪਰ ਫਿਰ ਵੀ ਕਿਉਂਕਿ ਆਏ ਸੀਗੇ, ਕਹਿੰਦੇ ਆਏ ਆ, ਇੱਕ ਟੋਕਨ ਮਨੀ ਦੇ ਤੌਰ ਤੇ ਹਰ ਬੱਚੇ ਨੂੰ ਆਪਣੇ ਵੱਲੋਂ ਕੁਝ ਨਗਦ ਰਾਸ਼ੀ ਵੀ ਭੇਟ ਕਰ ਰਹੇ ਆ। ਜਿੱਦਾਂ ਕਿ ਤੁਸੀਂ ਜਾਣਦੇ ਹੋ, ਇਹਨਾਂ ਨੇ ਸਾਡੇ ਮਿਸ਼ਨ ਦੇ ਵਿੱਚ ਵੀ ਇਸ ਸੰਸਥਾ ਨੇ ਵੱਡੀ ਮਦਦ ਕੀਤੀ ਸੀ। ਇਹ ਬਹੁਤਾ ਜ਼ਿਕਰ ਸੁਣਨਾ ਪਸੰਦ ਨਹੀਂ ਕਰਦੇ, ਇਹ ਵੀ ਸਿਆਣੇ ਲੋਕਾਂ ਦੀ ਖਾਸੀਅਤ ਹੁੰਦੀ ਆ। ਮੈਂ ਬਸ ਆਪਣੇ ਗਰੁੱਪ ਵੱਲੋਂ, ਯੰਗ ਇਨੋਵੇਟਿਵ ਫਾਰਮਰ ਗਰੁੱਪ ਵੱਲੋਂ, ਇਸ ਵੇਲੇ ਆਪਾਂ ਨਬੀ ਨਗਰ ਦੇ ਵਿੱਚ ਬੈਠੇ ਆ, ਆ ਬੱਚੇ ਇਹਨਾਂ ਦੇ ਮਾਪਿਆਂ ਵੱਲੋਂ, Mein Panjabi ਸੰਸਥਾ ਦਾ, ਬਾਜਵਾ ਸਾਹਿਬ ਦਾ, ਵਾਲੀਆ ਸਾਹਿਬ ਦਾ, ਇਹਨਾਂ ਨੂੰ ਜੀ ਆਇਆਂ ਨੂੰ welcome ਆਪਣੇ ਗਰੁੱਪ ਵੱਲੋਂ। ਸਾਡੇ ਖਾਸ ਤੌਰ ਤੇ ਮੀਤ ਪ੍ਰਧਾਨ ਸਰਦਾਰ ਲਾਲੀ ਚੀਮਾ ਜੀ ਠੀਕ ਨਾ ਹੋਣ ਦੇ ਬਾਵਜੂਦ ਵੀ ਪਹੁੰਚੇ ਨੇ, ਜਨਰਲ ਸਕੱਤਰ ਗੁਰਦਿਆਲ ਸਿੰਘ ਵੀ ਮੌਜੂਦ ਨੇ।
ਤੇ ਇੱਥੋਂ ਹੁਣ ਅਸੀਂ ਅਗਲੇ ਜਿਹੜੇ ਚਾਰ ਪਿੰਡ ਆ, ਨਬੀਨਗਰ ਤੋਂ ਅਸੀਂ ਦਬੁਰਜੀ, ਬਰਿਆਰ ਤੇ ਪੱਤੀ ਰਾਮਪੁਰ ਤੇ ਰਣਸੀਕੇ ਤੱਲਾ ਵੀ ਜਾਵਾਂਗੇ। ਜਿਹੜੇ ਬੱਚੇ ਅਸੀਂ ਟਰੇਸ ਕੀਤੇ ਆ ਸਰਦਾਰ ਕੁਲਵਿੰਦਰ ਸਿੰਘ ਨੇ, ਉਹਨਾਂ ਨਾਲ ਗੱਲਬਾਤ ਹੋਏਗੀ। ਤੇ ਮੈਂ ਤੁਹਾਡੇ ਸਾਰਿਆਂ ਵੱਲੋਂ ਫਿਰ ਧੰਨਵਾਦ ਕਰਦਾ ਆ ਕਿ ਆ ਮੇਰੇ ਹੱਥ ਵਿੱਚ ਜਿਹੜੇ ਤੁਸੀਂ ਲਿਫਾਫੇ ਦੇਖ ਰਹੇ ਜੇ, ਇਹ ਸਾਰੇ ਜਿਹੜੇ ਆ ਇਹਨਾਂ ਬੱਚਿਆਂ ਲਈ ਇੱਕ ਨਗਦ ਟੋਕਨ ਮਨੀ ਇਹ ਦੇ ਕੇ ਚੱਲੇ ਆ। ਡਿਟੇਲ ਸਾਰੀ ਲੈ ਲਈ ਆ, ਗੱਲਬਾਤ ਹੋ ਗਈ ਆ। ਇਹ ਹੀ ਲੋਕ ਹੁਣ ਸੰਪਰਕ 'ਚ ਰਹਿਣਗੇ, ਇਹ ਬੱਚੇ ਇਹਨਾਂ ਦੇ ਸੰਪਰਕ 'ਚ ਰਹਿਣਗੇ ਤੇ ਗਾਹੇ ਬਗਾਹੇ ਸਾਰੀ ਇਹਨਾਂ ਨੂੰ ਗਾਈਡੈਂਸ ਤੇ ਆਉਣ ਵਾਲੇ ਸਮੇਂ ਬਾਰੇ ਕੈਰੀਅਰ ਕਿੱਦਾਂ ਇਹਨਾਂ ਦਾ ਬਣੇ। ਉਹ ਸਾਡਾ ਵੀ ਇਹੋ ਹੀ ਉਦੇਸ਼ ਸੀ ਵੀ ਇਸ ਇਲਾਕੇ ਦੇ ਵਿੱਚ ਕੁਝ ਨਵੇਂ ਕੰਮ ਕੀਤੇ ਜਾਣ ਤਾਂ ਕਿ ਲੋਕ ਚੇਤੇ ਰੱਖਣ। ਮੈਂ ਇੱਕ ਵਾਰ ਫਿਰ ਤੋਂ ਇਹਨਾਂ ਦਾ ਬੜਾ ਧੰਨਵਾਦੀ ਹਾਂ। ਹੁਣ ਮੈਂ ਬੇਨਤੀ ਕਰਦਾ ਸਾਡੇ ਮੀਤ ਪ੍ਰਧਾਨ ਚੀਮਾ ਸਾਹਿਬ ਨੂੰ, ਉਹ ਕਿਰਪਾ ਕਰਕੇ ਬਾਜਵਾ ਸਾਹਿਬ ਨੂੰ ਨਾਲ ਲੈ ਕੇ ਤੇ ਇਹਨਾਂ ਬੱਚਿਆਂ ਨੂੰ ਇੱਕ ਇੱਕ ਕਰਕੇ ਤੇ ਜਿਹੜਾ ਇਹਨਾਂ ਦਾ ਪਿਆਰ ਸਤਿਕਾਰ ਆ, ਥੋੜਾ ਹੋਰ ਅੱਗੇ ਆ ਜਾਓ, ਉਹ ਦੇ ਦੇਣ।
ਬਾਬਾ ਜੀ ਬੜਾ
ਬਾਬਾ ਜੀ ਹਰਭਜਨ ਸਿੰਘ ਜੀ ਉਚੇਚਾ ਆਏ ਨੇ।
ਗਾੜੀ ਗਾੜੀ ਦੇ ਦਿਓ।
ਅੱਗੇ ਅੱਗੇ।
ਲੈ ਵੀ ਦੋਸਤਾ।
ਇਹ ਇੱਕ ਅ, ਹੌਸਲਾ ਤੇ ਹੁਲਾਰਾ ਆ, ਹੌਸਲਾ ਅਫਜ਼ਾਈ ਆ। ਮੇਨ ਗੱਲ ਇਹ ਆ ਵੀ ਇਹਨਾਂ ਲੋਕਾਂ ਨਾਲ ਜੁੜੋ, ਇਹ ਗਿਆਨ ਦੇ ਖਜ਼ਾਨੇ ਨੇ ਤੇ ਇਹਨਾਂ ਕਰਕੇ ਅ, ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਵੀ ਜਿਹੜੀ ਆ ਉਹ ਸਿੱਖਿਆ ਮਿਲਦੀ ਰਹੂਗੀ। ਇੱਕ ਵਾਰ ਫਿਰ ਤੋਂ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਜ਼ੋਰ ਦੇ ਕੇ ਪੜ੍ਹਨਾ।
ਹਾਂਜੀ, ਜਿਹੜਾ ਸਵੇਰ ਤੋਂ ਸਿਲਸਿਲਾ ਸ਼ੁਰੂ ਹੋਇਆ ਸੀਗਾ ਨਬੀਨਗਰ ਪਿੰਡ ਤੋਂ, ਸਾਡੇ ਨਾਲ Mein Panjabi ਤੋਂ ਸਰਦਾਰ ਵਿਕਰਮ ਸਿੰਘ ਬਾਜਵਾ ਜੀ ਤੇ ਸਰਦਾਰ ਅਮਰਜੀਤ ਸਿੰਘ ਵਾਲੀਆ, ਨਾਲ ਸਾਰੀ ਯੰਗ ਇਨੋਵੇਟਿਵ ਫਾਰਮਰ ਗਰੁੱਪ ਦੀ ਟੀਮ ਤੇ ਪੰਜਾਂ ਪਿੰਡਾਂ ਦੇ ਮੋਹਤਬਰ ਵੀ ਸਾਡੇ ਨਾਲ ਨੇ। ਨਬੀਨਗਰ ਤੋਂ ਚੱਲਦੇ ਹੋਏ ਅਸੀਂ ਪੱਤੀ ਰਾਮਪੁਰ, ਬਰਿਆਰ ਤੇ ਰਣਸੀਹ ਕੇ ਤੱਲਾ ਨੂੰ ਕਵਰ ਕਰਦੇ ਹੋਏ ਤੇ ਇਹ ਜਿਹੜਾ ਸਵੇਰ ਦਾ ਗਿਆਰਾਂ ਵਜੇ ਤੋਂ ਚੱਲਿਆ ਮਿਸ਼ਨ ਸੀਗਾ, ਇਹ ਤਕਰੀਬਨ ਪੌਣੇ ਪੰਜ ਹੋ ਗਏ ਆ ਤੇ ਦਬੁਰਜੀ ਵਿਖੇ ਮਹਾਰਾਜ ਤੇ ਤੁਹਾਡੇ ਸਾਰਿਆਂ ਦੀ ਦੁਆਵਾਂ ਨਾਲ ਇਹ ਸਮਾਪਤੀ ਹੋਈ ਆ। ਇਹ ਪੰਜਾਂ ਪਿੰਡਾਂ ਦੇ ਵਿੱਚ ਜਿਹੜੇ ਤਕਰੀਬਨ ਹੁਣ ਪੰਦਰਾਂ ਪਰਿਵਾਰ ਸੀਗੇ, ਉਹ Mein Panjabi ਦੀ ਟੀਮ ਨੇ ਟਰੇਸ ਕੀਤੇ ਆ। ਉਹਨਾਂ ਦੀ ਮਾਇਕ ਮਦਦ ਵੀ ਕੀਤੀ ਗਈ ਆ, ਪਰ ਉਹਦੇ ਤੋਂ ਵੀ ਵੱਡੀ ਗੱਲ ਆ ਕਿ ਸਾਰਾ ਡਾਟਾ ਲਿਆ ਗਿਆ ਵਾ। ਇਹਨਾਂ ਬੱਚਿਆਂ ਦੀ ਐਜੂਕੇਸ਼ਨ ਨੂੰ ਤੇ ਇਹਨਾਂ ਦੇ ਕੈਰੀਅਰ ਨੂੰ, ਇਹਨਾਂ ਲਈ ਕੋਈ ਨਵੇਂ ਦਰਵਾਜ਼ੇ ਖੋਲ੍ਹਣ ਨੂੰ ਜਿਹੜਾ ਇਹ ਫੋਲੋ ਅਪ ਕਰਨ ਦਾ ਵਾਅਦਾ ਕੀਤਾ ਹੈ ਟੀਮ ਨੇ। ਮੈਂ ਇਹ ਦਿਨ ਦੀ ਸਮਾਪਤੀ ਤੇ ਫਿਰ ਇੱਕ ਵਾਰ ਯੰਗ ਇਨੋਵੇਟਿਵ ਫਾਰਮਰ ਗਰੁੱਪ ਵੱਲੋਂ, ਆਪਣੇ ਜਿੰਨੇ ਸਾਡੇ ਸਾਥੀ ਨੇ ਸਾਰੇ ਪਿੰਡਾਂ ਦੇ ਮੋਹਤਬਰ ਵੱਲੋਂ, Mein Panjabi ਦੀ ਟੀਮ, ਬਾਜਵਾ ਸਾਹਿਬ ਤੇ ਵਾਲੀਆ ਸਾਹਿਬ ਦਾ ਧੰਨਵਾਦੀ ਹਾਂ ਤੇ ਉਮੀਦ ਕਰਦਾ ਹਾਂ ਕਿ ਇਹ ਜਿਹੜਾ ਕਾਫਲਾ ਆ ਇਹ ਹੋਰ ਵਧੇਗਾ। ਤੇ ਨਾਲ ਦੀ ਨਾਲ ਜੇ ਕੋਈ ਟ੍ਰੇਸੇਬਿਲਟੀ ਦੇ ਵਿੱਚ ਕਮੀ ਰਹਿ ਗਈ ਜਾਂ ਸਾਡੇ ਵੱਲੋਂ ਕਮੀ ਰਹਿ ਗਈ ਆ, ਉਹ ਉਹਦੇ ਲਈ ਅਸੀਂ ਮਾਫੀ ਚਾਹੁੰਦੇ ਆ।
ਪਰ ਇੱਕ ਤਰੀਕੇ ਨਾਲ ਜਿਹੜਾ ਸ਼ੁਰੂ ਤੋਂ ਜਿਹੜਾ ਸਾਡਾ ਨਾਅਰਾ ਰਿਹਾ ਵੀ ਜਿਹੜਾ ਅਸਲੀ ਤੇ ਅਤਿਅੰਤ ਲੋੜਵੰਦ ਪਰਿਵਾਰ ਆ, ਚਾਹੇ ਖੇਤੀ ਦੇ ਮਾਮਲੇ 'ਚ, ਚਾਹੇ ਉਹਨੂੰ ਸਿੱਖਿਆ ਦੇ ਵਿੱਚ ਮਦਦ ਚਾਹੀਦੀ ਆ ਜਾਂ ਕਿਸੇ ਹੋਰ ਤਰੀਕੇ ਮਦਦ ਚਾਹੀਦੀ ਆ, ਉਹਦੇ ਵਾਸਤੇ ਯੰਗ ਇਨੋਵੇਟਿਵ ਫਾਰਮਰ ਗਰੁੱਪ ਵੀ ਪ੍ਰਤੀਬੱਧ ਆ ਤੇ ਨਾਲ ਸਾਡੇ Mein Panjabi ਸੰਸਥਾ ਵੀ ਰਲ ਗਈ ਆ। ਹੋਰ ਵੀ ਸਾਰੀਆਂ ਸੰਸਥਾਵਾਂ ਨੇ। ਜਿਵੇਂ ਕਿ ਤੁਹਾਨੂੰ ਪਤਾ ਆ, ਇਹ ਜਿਹੜਾ ਹੁਣ ਕਣਕ ਬਿਜਾਈ ਦਾ ਮਿਸ਼ਨ ਆ, ਇਹ ਤਿਆਰੀ ਤੋਂ ਬਿਜਾਈ ਤੋਂ ਬਾਅਦ ਵਾਧਾ ਵਾਧਾ ਕਟਾਈ ਤੱਕ ਆ, ਅਪ੍ਰੈਲ ਤੱਕ ਹੀ ਇਹੀ ਰਹਿਣਾ ਆ। ਤੇ ਕੋਸ਼ਿਸ਼ ਕਰਾਂਗੇ ਕਿ ਇਦਾਂ ਦੀਆਂ ਸੰਸਥਾਵਾਂ ਦੀ ਮਦਦ ਕਰਕੇ, ਸਾਡਾ ਕੰਮ ਮੇਨ ਇਹੀ ਆ ਕਿ ਸਹੀ ਲੋੜਵੰਦ ਤੱਕ ਸਹੀ ਮਦਦ ਕਰਨ ਵਾਲੇ ਨੂੰ ਪਹੁੰਚਾਉਣਾ। ਉਹੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਤੇ ਕਰਦੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਮੈਂ ਜੀ ਅ, ਇਸੇ ਮੌਕੇ ਲੈ ਕੇ ਮੈਂ ਬਹੁਤ ਬਹੁਤ ਧੰਨਵਾਦੀ ਹਾਂ Mein Panjabi ਵੱਲੋਂ ਔਰ ਸਾਡੇ ਨਾਲ ਜਿੰਨੇ ਤੀਹ ਚਾਲੀ ਸੇ ਜਿਨ੍ਹਾਂ ਨੇ ਕੰਟਰੀਬਿਊਸ਼ਨ ਕੀਤੀ ਹੈ। ਅਸੀਂ ਪਿੱਛੇ ਵੀ ਜੋ ਕੁ ਸਾਡੇ ਤੋਂ ਬਣਦਾ ਸੀ, ਜਦੋਂ ਖੇਤੀ ਵਿੱਚ ਅ, ਫਸਲ ਦਾ ਉਪਰਾਲਾ ਕਰ ਰਹੇ ਸੀ ਯੰਗ ਇਨੋਵੇਟਿਵ ਫਾਰਮਰਸ, ਤੇ ਅੱਜ ਬੜਾ ਅੱਛਾ ਲੱਗਿਆ। ਤੁਸੀਂ ਅਸੀਂ ਡਿਸਾਈਡ ਇੰਟੈਂਸ਼ਨਲੀ ਕੀਤਾ ਸੀ ਵੀ ਪੈਸੇ ਤੇ ਕਿਸੇ ਵੀ ਆਰਗੇਨਾਈਜੇਸ਼ਨ ਨੂੰ ਫੜਾ ਸਕਦੇ ਹਾਂ, ਪਰ ਜਦੋਂ ਉਹਨਾਂ ਬੱਚਿਆਂ ਨੂੰ, ਉਹਨਾਂ ਦੇ ਮਾਤਾਵਾਂ ਨੂੰ ਤੇ ਉਹਨਾਂ ਦੇ ਘਰ ਦੀ ਫੈਮਿਲੀ ਦੇ ਅਸੀਂ ਹਾਲਾਤ ਵੇਖ ਕੇ, kind courtesy young innovative farmer ਤੇ ਸਰਪੰਚ ਸਾਹਿਬ ਜਿਹੜੇ ਪਿੰਡਾਂ ਦੇ, ਬਹੁਤ ਬਹੁਤ ਬੀਬੇ ਅਹ, ਰੂਹ ਖੁਸ਼ ਹੋ ਗਏ ਉਹਨਾਂ ਨੂੰ ਮਿਲ ਕੇ। ਇਹਨਾਂ ਦੇ ਜਿਹੜੀ ਕੋਆਪਰੇਸ਼ਨ ਨਾਲ ਸਾਨੂੰ ਅਸਲੀ ਜ਼ਮੀਨੀ ਤੌਰ ਤੇ ਜੋ ਸੈਟੀਸਫੈਕਸ਼ਨ ਮਿਲੀ, ਮਹਾਰਾਜ ਸਾਨੂੰ ਹੋਰ ਹਿੰਮਤ ਦੇਵੇ ਤੇ ਅਸੀਂ ਇਹਨਾਂ ਦੀ ਮਦਦ ਕਰ ਸਕੀਏ, ਤੇ ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ।
ਧੰਨਵਾਦ ਜੀ।